ਸੋ punjab police ਦਾ ਖਾਸ ਤੌਰ ਤੇ ਨਵੀਨੀਕਰਨ, punjab police ਨੂੰ ਅਪਡੇਟ ਰੱਖਣ ਲਈ ਕੋਈ ਬਜਟ ਦੀ ਕਮੀ ਨਹੀਂ। ਪਹਿਲੀ ਵਾਰ ਹੋਇਆ ਹੈ ਕਿ punjab police ਦੀ ਨਵੀਆਂ ਬ੍ਰੈਂਡ ਨਿਊ ਲੇਟੈਸਟ ਗੱਡੀਆਂ, ਮੋਟਰਸਾਈਕਲ, ਕੰਪਿਊਟਰ ਦਾ ਅਪਡੇਟ ਜਿਹੜਾ ਔਰ ਆਈਏ ਨਾਲ ਲੈ ਕੇ ਆ ਰਹੇ ਹਾਂ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਆਊਗੀ ਬਹੁਤ ਜ਼ਿਆਦਾ, ਕਿਉਂਕਿ ਜਿਨ੍ਹਾਂ ਦਾ ਤੁਹਾਡੇ ਨਾਲ ਸਾਹਮਣਾ ਹੋਊਗਾ ਜਾਂ ਸਾਹਮਣਾ ਹੁੰਦਾ ਹਰ ਰੋਜ਼, ਜੋ ਕ੍ਰਿਮੀਨਲਸ ਉਹ ਅਪਡੇਟ ਹੋਏ ਹੋਏ ਨੇ। punjab police ਉਹਨਾਂ ਤੋਂ ਪਿੱਛੇ ਨਾ ਰਵੇ, punjab police ਉਹਨਾਂ ਤੋਂ ਦੋ ਕਦਮ ਅੱਗੇ ਹੋਣੀ ਚਾਹੀਦੀ, ਇਨਵੈਸਟੀਗੇਸ਼ਨ 'ਚ ਵੀ, ਉਹਨਾਂ ਦੀ ਟਰੇਸਿੰਗ ਦੇ ਵਿੱਚ ਵੀ, ਔਰ ਜਦੋਂ ਕੋਈ ਸਾਹਮਣਾ ਹੋ ਜੇ ਕੋਈ ਇਹੋ ਜਿਹੇ ਅਨਸਰਾਂ ਦਾ ਤਾਂ ਬਹਾਦਰੀ ਨਾਲ ਲੜਨ ਦੇ ਵਿੱਚ ਵੀ। ਆਮ ਤੌਰ ਤੇ ਕੀ ਹੁੰਦਾ ਹੈ, ਬਹੁਤ ਆਸਾਨ ਹੈ, ਸਭ ਤੋਂ ਆਸਾਨ ਕੰਮ ਹੈ, ਜੇ ਮੈਂ ਆਪਣੇ ਦੇਸ਼ ਦੀ ਗੱਲ ਕਰ ਲੈਣਾ, ਆਪਣੇ ਦੇਸ਼ 'ਚ ਸਭ ਤੋਂ ਆਸਾਨ ਕੰਮ ਇਹ ਹੈ ਕਿ ਪੁਲਿਸ ਨੂੰ ਬਦਨਾਮ ਕਰ ਦਿਓ। ਬੜੀ ਸਭ ਤੋਂ ਸੌਖਾ ਕੰਮ ਇਹੀ ਹੈ ਬਸ। ਪੁਲਿਸ ਕੀ ਕਰ ਰਹੀ ਸੀ ਬਈ, ਕਿਤੇ ਕੋਈ ਝਗੜਾ ਹੋ ਗਿਆ ਸੱਸ ਨੂੰਹ ਦਾ, ਉੱਥੇ ਕੋਈ ਪਤੀਲੇ ਭਾਂਡੇ ਚੱਕਲੇ ਵੇਲਣੇ ਚੱਲ ਪਏ, ਪੁਲਿਸ ਕੀ ਕਰ ਰਹੀ ਸੀ? ਬੜਾ ਕਹਿਣਾ ਸੌਖਾ ਹੈ। ਹਰ ਕਿਸਮ ਦਾ ਝਗੜਾ ਤੁਹਾਡੇ ਕੋਲੇ ਆਊਗਾ, ਕੋਈ ਜਦੋਂ ਤੁਸੀਂ ਫੈਸਲਾ ਕਰਾਓਗੇ ਇੱਕ ਧਿਰ ਖੁਸ਼ ਹੋਊ, ਇੱਕ ਦੂਜੀ ਧਿਰ ਕਹੂਗੀ ਪੁਲਿਸ ਰਲੀ ਹੋਈ ਸੀ। ਮੇਰੇ ਕੋਲੇ ਆਉਂਦੇ ਰਹੇ ਬਹੁਤ, ਹੁਣ ਵੀ ਆਉਂਦੇ, ਪੁਲਿਸ ਪਰਚਾ ਦਰਜ ਨਹੀਂ ਕਰਦੀ, ਦੂਜੇ ਕਹਿੰਦੇ ਪੁਲਿਸ ਨੇ ਪਰਚਾ ਦਰਜ ਕਰ ਲਿਆ ਜੀ, ਇਹ ਝੂਠ ਹੈ ਜੀ। ਸੋ ਬੜਾ ਸੌਖਾ ਹੈ ਬਦਨਾਮ ਕਰਨਾ, ਪਰ ਜਦੋਂ ਆਪਣੇ ਕੋਲ ਇਨਵੈਸਟੀਗੇਸ਼ਨ ਇਸ ਤਰ੍ਹਾਂ ਦੀ ਹੋਵੇ ਹਾਈ ਲੈਵਲ ਦੀ, ਜਿਸ ਤਰ੍ਹਾਂ ਤੁਸੀਂ ਅੱਜ ਉਹਨਾਂ ਕੁਰਸੀਆਂ ਨੂੰ ਸੰਭਾਲਣ ਜਾ ਰਹੇ ਹੋ, ਤਾਂ ਫਿਰ ਲੋਕਾਂ ਦਾ ਵਿਸ਼ਵਾਸ ਇਸ ਗੱਲ ਤੇ ਵਧੂਗਾ ਕਿ ਜੋ ਇਨਵੈਸਟੀਗੇਸ਼ਨ ਹੋਈ ਹੈ ਉਹ ਸਹੀ ਹੈ, ਗਲਤ ਵਾਲਾ ਗਲਤ ਹੈ, ਸਹੀ ਵਾਲਾ ਸਹੀ ਹੈ ਬਸ। ਕਿਉਂਕਿ ਮੈਨੂੰ ਪਤਾ ਹੈ ਪੋਲੀਟੀਕਲ ਪ੍ਰੈਸ਼ਰ ਬਹੁਤ ਜ਼ਿਆਦਾ ਪੈਂਦਾ ਸੀ ਪੁਲਿਸ ਤੇ। ਥਾਣੇ 'ਚ ਲੋਕ ਕਿਸੇ ਚਿੱਟਾ ਵੇਚਣ ਵਾਲੇ ਨੂੰ ਫੜਾ ਕੇ ਆਉਂਦੇ ਸੀ ਵੀ ਆਹ ਚਿੱਟਾ ਵੇਚਦਾ ਸੀ, ਫੜਿਆ ਜੀ ਪਿੰਡ ਇਹਨੂੰ, ਇਹ 'ਤੇ ਪਰਚਾ ਪਾਓ। ਇੰਨੇ ਨੂੰ ਫੋਨ ਆ ਜਾਂਦਾ ਸੀ ਕਿਸੇ ਤਾਹਾਂ ਤੋਂ, ਆਪਣੇ ਹੀ ਬੰਦਾ ਛੱਡ ਦਿਓ, ਤਾਂ ਉਹ ਛੱਡਣਾ ਪੈਂਦਾ ਸੀ। ਛੱਡਣਾ ਕੀ, ਇਹਨੂੰ ਘਰੇ ਛੱਡ ਕੇ ਆਓ ਕਹਿੰਦੇ ਸੀ ਨਾਲ। ਉਹ ਪੁਲਿਸ ਵਾਲੇ ਤਾਂ ਜਿਪਸੀ ਤੇ ਛੱਡ ਕੇ ਆਉਂਦੇ ਸੀ, ਉਹ ਬੱਸ ਤੇ ਜਾਂਦੇ ਸੀ ਜਿਹੜੇ ਫੜਾਉਣ ਆਏ ਸੀ। ਉਹ ਜਿਹਨੂੰ ਫੜਾਉਣ ਆਏ ਸੀ ਉਹ ਪਹਿਲਾਂ ਪਿੰਡ ਪਹੁੰਚਿਆ ਹੁੰਦਾ ਸੀ, ਜਿਹੜੇ ਫੜਾਉਣ ਗਏ ਸੀ ਉਹ ਬਾਅਦ ਚ ਆਉਂਦੇ ਸੀ। ਫਿਰ ਵਿਸ਼ਵਾਸ ਟੁੱਟ ਜਾਂਦਾ ਸੀ ਲੋਕਾਂ ਦਾ, ਰਲੇ ਹੋਏ ਨੇ। ਰਲਿਆ ਕੌਣ ਹੋਇਆ ਵੀ? ਰਲੇ ਤਾਂ ਤਾਹਾਂ ਵਾਲੇ ਹੋਏ ਨੇ, ਰਲੇ ਤਾਂ ਰਾਜਨੀਤਿਕ ਲੋਕ ਰਲੇ ਹੋਏ ਨੇ ਉਹਨਾਂ ਨਾਲ, ਸਮਗਲਰਾਂ ਨਾਲ, ਗੈਂਗਸਟਰਾਂ ਨਾਲ, ਬਦਨਾਮ ਪੁਲਿਸ ਹੋ ਗਈ। ਸੋ ਅਸੀਂ ਇਹ ਸਭ ਤੋਂ ਪਹਿਲਾਂ ਕੱਟ ਕੀਤਾ। ਸਾਰੇ ਅਫੀਸਰ ਸਾਹਿਬਾਨ ਦੀ ਮੀਟਿੰਗ ਜਦੋਂ ਵੀ ਹੁੰਦੀ ਹੈ, ਇਹੀ ਕਹਿੰਦੇ ਹਾਂ ਅਸੀਂ, ਗਲਤ ਪਰਚਾ ਨਹੀਂ ਪਾਉਣਾ ਕਿਸੇ ਤੇ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਉਹ। ਰਾਜਨੀਤਿਕ ਪਰਚੇ ਨਹੀਂ ਪਾਉਣੇ, ਝੂਠੇ ਪਰਚੇ ਨਹੀਂ ਪਾਉਣੇ।
ਆਪਣੇ ਤੋਂ ਜਿਹੜੇ ਸਹੀ ਪਰਚੇ ਆ ਉਹੀ ਸੰਭਾਲੇ ਜਾਣ, ਉਹਨਾਂ ਦੀ ਇਨਵੈਸਟੀਗੇਸ਼ਨ ਹੋ ਜੇ, ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਹੀ ਜਿਹੜੀ ਹੈ ਇਨਸਾਫ ਤੱਕ ਪਹੁੰਚਾ ਦਈਏ, ਜਿਹੜੇ ਪਰਿਵਾਰਾਂ ਨਾਲ ਧੱਕਾ ਹੋਇਆ ਉਹੀ ਬਹੁਤ ਹੈ। ਸੋ ਇਸ ਕਰਕੇ ਇੱਕ ਪੱਤਰਕਾਰ ਮੈਨੂੰ ਮਿਲਿਆ, ਉਹ ਕਹਿੰਦਾ ਜੀ ਬਾਕੀ ਜੋ ਮਰਜੀ, ਬਿਜਲੀ ਦੇ ਬਿੱਲ ਫ੍ਰੀ ਹੋ ਗਏ, ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਸਕੂਲ ਬਹੁਤ ਸੋਹਣੇ ਬਣੀ ਜਾਂਦੇ ਆ, ਖੇਤਾਂ 'ਚ ਕੱਸੀਆਂ 'ਚ ਪਾਣੀ ਆਉਣ ਲੱਗ ਗਿਆ 20 20 25 25 30 30 ਸਾਲਾਂ ਬਾਅਦ, ਪਰ ਸਭ ਤੋਂ ਵਧੀਆ ਜਿਹੜੀ ਗੱਲ ਮੰਨੀ ਗਈ ਹੈ ਉਹ ਲੋਕ ਕਹਿੰਦੇ ਝੂਠੇ ਪਰਚੇ ਪੈਣੇ ਬੰਦ ਹੋ ਗਏ ਯਾਰ, ਘੱਟੋ ਘੱਟ ਇਹ ਛੁਟਕਾਰਾ ਮਿਲਿਆ ਲੋਕਾਂ ਨੂੰ ਵੀ, ਪੁਲਿਸ ਨੂੰ ਵੀ। ਸੋ ਜੋ ਲੇਟੈਸਟ ਟੈਕਨੋਲੋਜੀ ਦੁਨੀਆ ਦੀ ਪੁਲਿਸਾਂ ਕੋਲੇ ਹੈ, ਮੈਂ ਚਾਹੁੰਦਾ punjab police ਕੋਲੇ ਹੋਵੇ। ਕੋਈ ਬਜਟ ਦੀ ਕਮੀ ਨਹੀਂ, ਕੋਈ ਕਿਸੇ ਕਿਸਮ ਦਾ, ਕਿਉਂਕਿ 3.5 ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਨੀਂਦ ਜਿਹੜੀ ਹੈ ਉਹ ਆਪਣੇ ਹੱਥ 'ਚ ਹੈ। ਉੱਤੋਂ 550 ਕਿਲੋਮੀਟਰ ਬਾਰਡਰ ਹੈ ਇੰਟਰਨੈਸ਼ਨਲ ਪਾਕਿਸਤਾਨ ਦਾ, ਉਧਰੋਂ ਹਰ ਰੋਜ਼ ਡਰੋਨ, ਹਰ ਰੋਜ਼ ਕੋਈ ਨਾ ਕੋਈ ਉਧਰੋਂ ਸ਼ਰਾਰਤਾਂ, ਉਹ ਵੀ ਸੰਭਾਲਣੀਆਂ ਨੇ। ਫਿਰ ਇੰਟਰਨਲ ਆ ਜਿਹੜੇ ਉਹਨਾਂ ਦੇ ਪਾਲੇ ਹੋਏ ਸੀ ਪੁਰਾਣਿਆਂ ਦੇ ਲੀਡਰਾਂ ਦੇ ਗੈਂਗਸਟਰ, ਜੇਲ੍ਹ ਆ ਹੋ ਗਿਆ, ਜੇਲ੍ਹ ਚ ਆਏ ਨਹੀਂ ਹੋਇਆ, ਜੇਲ੍ਹ ਚ ਉਹ ਹੋ ਗਿਆ, ਪੇਸ਼ੀਆਂ ਤੇ ਲਿਜਾਂਦੇ ਨੂੰ ਆਹ ਮਿਲ ਗਿਆ, ਉੱਥੋਂ ਆਹ ਮਿਲ ਗਿਆ। ਸੋ ਬਹੁਤ ਚੈਲੰਜਸ ਨੇ ਪੁਲਿਸ ਤੇ, ਬਟ ਜੇ ਇਹ ਤਾਈਓ ਠੀਕ ਹੋ ਸਕਦੇ ਨੇ ਜੇ ਫ੍ਰੀ ਹੈਂਡ ਮਿਲੂਗਾ, ਅਫਸਰਾਂ ਨੂੰ ਉਹਨਾਂ ਦੀ ਕਾਬਲੀਅਤ ਮੁਤਾਬਕ ਕੰਮ ਕਰਨ ਦਾ ਮਾਹੌਲ ਮਿਲੂਗਾ। ਜੇ ਅਫਸਰ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਮੈਂ ਜਿਹੜਾ ਬੰਦਾ ਫੜਿਆ ਇਹਦੇ ਹੱਕ 'ਚ ਦੋ ਫੋਨ ਆ ਗਏ, ਇਹਦੇ ਵਿਰੁੱਧ ਵੀ ਦੋ ਆ ਗਏ, ਉੱਤੋਂ ਮੈਂ ਮੰਨਾਂ ਕਿਹਦੀ? ਜਦੋਂ ਪਾਵਰ ਸੈਂਟਰ 4 4 5 5 ਹੋ ਜਾਣਗੇ ਤਾਂ ਫਿਰ ਡਿਸੀਜਨ ਕਿਵੇਂ ਹੋਊਗਾ? ਮੇਰੇ ਇੱਕ ਮਿੱਤਰ ਉਹ ਆਈਏਐਸ ਅਫਸਰ, ਮੈਂ ਐਜ਼ ਐਨ ਆਰਟਿਸਟ ਮੇਰੇ ਫਰੈਂਡ ਰਹੇ ਹੋ, ਉਹਨਾਂ ਨੂੰ ਮੈਂ ਪੁੱਛਿਆ ਕਿ ਕਿਵੇਂ ਚੱਲਦੀ ਹੈ ਨੌਕਰੀ? ਉਹ ਕਹਿੰਦੇ ਕੀ ਕਰੀਏ ਜੀ, ਬਠਿੰਡੇ ਲਾਏ ਹੋਏ ਆ, ਮੈਂ ਇੱਕ ਪਟਵਾਰੀ ਨੂੰ ਫੜਦਾ ਰਿਸ਼ਵਤ ਲੈਂਦੇ ਨੂੰ, ਪਹਿਲਾਂ ਬਾਪੂ ਜੀ ਦਾ ਫੋਨ ਆ ਜਾਂਦਾ ਵੀ ਹਜੇ ਕੁਛ ਨਹੀਂ ਕਰਨਾ, ਫਿਰ ਕਹਿੰਦਾ ਘਰ ਵਾਲੀ ਦਾ ਫੋਨ ਆ ਜਾਂਦਾ ਵੀ ਸਸਪੈਂਡ ਕਰ ਦਿਓ, ਫਿਰ ਕਹਿੰਦਾ ਮੁੰਡੇ ਦਾ ਫੋਨ ਆ ਜਾਂਦਾ ਵੀ ਇਹਨੂੰ ਪ੍ਰਮੋਟ ਕਰਕੇ ਨਾ ਕਾਨੂੰਗੋ ਬਣਾ ਦਿਓ, ਫਿਰ ਕਹਿੰਦਾ ਬੀਬਾ ਜੀ ਦਾ ਫੋਨ ਆ ਜਾਂਦਾ, ਉਹ ਕਹਿੰਦੀ ਜੋ ਹਜੇ ਹੁਣ ਤੱਕ ਤਿੰਨਾਂ ਨੇ ਕਿਹਾ ਸਾਰੇ ਕੈਂਸਲ ਰੱਖਿਓ, ਫਿਰ ਕਹਿੰਦਾ ਸਾਲੇ ਦਾ ਫੋਨ ਆ ਜਾਂਦਾ ਵੀ ਬੰਦਾ ਹੀ ਆਪਣਾ ਹੈ ਤਾਂ ਇਹਦੀ ਡਿਊਟੀ ਜਿਹੜੀ ਹੈ ਉਹ ਇੱਧਰ ਸਾਡੇ ਵਾਲੇ ਜ਼ਿਲ੍ਹੇ 'ਚ ਕਰ ਦਿਓ। ਕਹਿੰਦਾ ਫਿਰ ਇੱਕ ਅੱਧਾ ਹੋਰ ਫੋਨ ਆ ਜਾਂਦਾ ਵੀ ਥੋੜ੍ਹੀ ਹਿੰਮਤ ਕਿਵੇਂ ਹੋਈ ਇਹਨਾਂ ਪੰਜਾਂ ਦਾ ਫੋਨ ਸੁਣਨ ਦੀ, ਹਲਕਾ ਤਾਂ ਮੇਰਾ ਹੈ। ਉਹ ਕਹਿੰਦਾ ਜੀ ਫਿਰ ਸ਼ਾਮ ਤੱਕ ਮੈਂ ਪਟਵਾਰੀ ਤੋਂ ਮਾਫੀ ਮੰਗ ਕੇ ਘਰੇ ਜਾਂਦਾ ਵੀ ਭਰਾਵਾ ਗਲਤੀ ਹੋ ਗਈ ਤੈਨੂੰ ਫੜਿਆ ਗਿਆ ਤੇਥੋਂ। ਇਹ ਇਦਾਂ ਕਿਵੇਂ ਇਸ ਮਾਹੌਲ 'ਚ ਕੰਮ ਕਰ ਲੂਗੀ ਪੁਲਿਸ ਬਈ? ਤੇ ਅੱਛਾ ਇੰਨਾ ਕੁਝ ਕਰਾ ਕੇ ਸਾਰਾ ਦਿਨ ਚੌਂਕ ਤੇ ਖੜਾ ਕੇ ਦੁਨੀਆ ਭਰ ਦਾ ਧੂਆਂ, ਕਾਰਬਨ ਮੋਨੋ ਡਾਈਆਕਸਾਈਡ ਅੰਦਰ ਜਾਂਦੀ ਹੈ, ਉਹ ਤੋਂ ਬਾਅਦ ਸ਼ਾਮ ਨੂੰ ਉਮੀਦ ਕਰਦੇ ਹਾਂ ਸ਼੍ਰੀਮਾਨ ਜੀ ਕਹੋ। ਕਿਵੇਂ ਕਰ ਲਓਗੇ ਜੀ? ਤੁਸੀਂ ਵੀ ਤਾਂ ਬੰਦੇ ਹੋ, ਤੁਸੀਂ ਵੀ ਇਨਸਾਨ ਹੋ, ਤੁਸੀਂ ਵੀ ਕਿਸੇ ਦੇ ਚਾਚੇ ਤਾਏ, ਕਿਸੇ ਦੇ ਬੱਚੇ ਦੇ ਪਿਤਾ ਹੋ ਤੁਸੀਂ, ਕਿਸੇ ਮਾਂ ਦੇ ਪੁੱਤ ਹੋ ਤੁਸੀਂ, ਇਨਸਾਨ ਸਮਝਿਆ ਜਾਵੇ। ਸੋ ਸਭ ਤੋਂ ਪਹਿਲਾਂ ਅਸੀਂ ਆਉਣ ਸਾਰ ਇਹ ਕੀਤਾ ਕਿ ਈਜ਼ੀ ਕਰੀਏ, ਜਿਹੜਾ ਡਿਪਰੈਸ਼ਨ 'ਚ ਚਲੀ ਗਈ ਅੱਧੀ ਤੋਂ ਵੱਧ ਪੁਲਿਸ, ਕੰਮ ਦਾ ਭਾਰ ਘਟਾਈਏ, ਥੋੜਾ ਈਜ਼ੀ ਕਰੀਏ ਜੌਬ ਨੂੰ, ਤਾਂ ਕਿ ਜੌਬ ਤੇ ਜਾਣ ਵੇਲੇ ਖੁਸ਼ ਰਹਿਣ, ਜੌਬ ਤੇ ਜਾਣ ਵੇਲੇ ਮੱਥੇ ਤੇ ਤਿਉੜੀਆਂ ਨਾ ਪੈਣ। ਔਰ ਸਾਡੀ ਨਫਰੀ ਵੀ ਵਧਾਈ ਜਾ ਰਹੀ ਹੈ। ਨਫਰੀ 2002 ਚ ਵੀ ਓਨੀ ਸੀ, 2022 ਚ ਵੀ ਓਨੀ, 80,000। ਵਧਾਉਂਦੇ ਹੀ ਨਹੀਂ ਹੈਗੇ। ਕੀ ਗੱਲ ਬਈ? ਉਹ ਕ੍ਰਾਈਮ ਵੱਧ ਗਿਆ, ਕਿੰਨੀ ਪਾਪੂਲੇਸ਼ਨ ਵੱਧ ਗਈ, ਪੁਲਿਸ ਦੇ ਵਿੱਚ ਕਿਉਂ ਨਹੀਂ ਭਰਤੀ ਆਉਂਦੀ? ਕਿਉਂਕਿ ਉਹ ਜਿੰਨੇ ਹੀ ਕ੍ਰਾਈਮ ਵਧੀ ਜਾਊਗਾ, ਪਾਪੂਲੇਸ਼ਨ ਵਧੀ ਜਾਊਗੀ, ਪਰ ਹੈੱਡ ਤੁਹਾਡਾ ਜਿਹੜਾ ਪ੍ਰੈਸ਼ਰ ਉਹ ਵਧੀ ਜਾਊਗਾ। ਅਸੀਂ ਵੀ ਕਿਹਾ ਕਿ ਸੀਨੀਅਰਾਂ ਤੋਂ ਸਿੱਖੋ, ਉਹਨਾਂ ਨੇ ਇਹ ਰਾਹਾਂ ਦੇਖੀਆਂ ਹੋਈਆਂ ਨੇ, ਔਖੀਆਂ ਰਾਹਾਂ, ਕਾਲੇ ਦਿਨ ਵੀ ਦੇਖੇ ਹੋਏ ਨੇ, ਤੇ ਉਹਨਾਂ ਤੋਂ ਸਿੱਖੋ ਕਿ ਕਿਵੇਂ ਜਿਹੜਾ ਇਹਨਾਂ ਔਖੇ ਰਾਹਾਂ ਵਿੱਚ ਦੀ ਲੰਘਣਾ ਤੇ ਪਬਲਿਕ ਨੂੰ ਤੰਗ ਨਹੀਂ ਕਰਨਾ। ਪ੍ਰੋ ਪੀਪਲ ਪੁਲਿਸ ਬਣ ਜੂਗੀ ਤਾਂ ਲੋਕ ਜਿਹੜੇ ਨੇ ਉਹ, punjab ਦੇ ਲੋਕ ਤਾਂ ਖਾਸ ਤੌਰ ਤੇ ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਸਾਡੇ ਤਾਂ ਲੋਕ ਵੈਸੇ ਵੀ ਮਤਲਬ ਇੱਜ਼ਤ ਦੇਣਾ, ਮੇਜ਼ਬਾਨੀ, ਇਹ ਤਾਂ ਆਪਣੇ ਖੂਨ 'ਚ ਹੈ। ਇੱਕ ਐਮਐਲਏ ਮੈਨੂੰ ਕਹਿੰਦਾ ਵੀ ਕੱਲ ਨੂੰ ਤੁਸੀਂ, 6 ਮਹੀਨੇ ਦੀ ਗੱਲ ਹੈ, ਵੀ ਕੱਲ ਨੂੰ ਤੁਸੀਂ 442 ਨੌਕਰੀਆਂ ਦੇਣੀਆਂ ਨੇ। ਮੈਂ ਕਿਹਾ ਹਾਂ। ਕਹਿੰਦਾ ਆਪਣਾ ਜਮੀ ਖਾਸ ਬੰਦਾ ਇੱਕ ਪਾਰਟੀ ਦਾ। ਮੈਂ ਕਿਹਾ ਅੱਛਾ। ਮੈਂ ਕਿਹਾ ਉਹ 442 ਚ ਹੈ? ਕਹਿੰਦਾ ਨਾ, 5 ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ, ਫਿਰ ਹੁਣ ਕੀ ਕਰੀਏ? ਕਹਿੰਦਾ ਇਹ ਤਾਂ ਬਹੁਤ ਖਾਸ ਹੈ ਆਪਣਾ ਤਾਂ, ਉਹ ਤਾਂ ਆਪਣਾ ਹੀ ਬੰਦਾ ਜਮੀ। ਮੈਂ ਫਿਰ ਕੀ ਕਰੀਏ? ਕਹਿੰਦਾ ਇੱਕ ਨੂੰ ਕੱਢ ਦਿਓ ਵਿੱਚੋਂ, ਇੱਕ ਨੂੰ ਕੱਢ ਦਿਓ, ਇਹਨੂੰ ਪਾ ਲਓ 442 ਚ, ਆਪਣਾ ਜਮੀ ਆਪਣਾ ਹੀ ਹੈ। ਮੈਂ ਕਿਹਾ ਬਹੁਤ ਵਧੀਆ ਗੱਲ ਹੈ ਐਮਐਲਏ ਸਾਹਿਬ। ਮੈਂ ਕਿਹਾ ਪਰ ਇੱਕ ਗੱਲ ਦਾ ਜਵਾਬ ਦੇ ਦਿਓ, ਮੈਂ ਹੁਣੀ ਅੱਜ ਇੱਕ ਨੂੰ ਕੱਢ ਦੇਣਾ ਤੇ ਆਪਣੇ ਤੁਹਾਡਾ ਜਿਹੜਾ ਆਪਣਾ ਕਹਿੰਦੇ ਆਪਣੀ ਬੰਦਾ ਖਾਸ ਉਹਨੂੰ ਪਾ ਲੈਂਦੇ ਹਾਂ। ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਆਪਣਾ ਖਾਸ ਹੀ ਹੈ ਯਾਰ, ਉਹ ਵੀ punjab ਤੋਂ ਹੀ ਹੈ। ਉਹਦੀ ਮਾਂ ਵੀ ਸਵੇਰੇ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਭੇਜੂਗੀ ਵੀ ਜਾ ਪੁੱਤ ਨੌਕਰੀ ਲੈ ਆ, ਆਪਣੇ ਘਰ ਦੀ ਕਬੀਲਦਾਰੀ ਲੀਹ ਤੇ ਆ ਜਾਊਗੀ। ਮੈਂ ਕਿਹਾ ਆਪਣੇ ਵਾਲੇ ਨੂੰ ਕਹਿ ਦੇ ਅਗਲਾ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜਾਏ ਯਾਰ, ਪਰ ਇਹਦੇ ਵਿੱਚ ਮੈਂ ਛੇੜਛਾੜ ਨਹੀਂ ਕਰੂੰਗਾ ਕਿ 442 ਚੋਂ ਇੱਕ ਨੂੰ ਕੱਢ ਲਓ, ਇੱਧਰਲੇ ਨੂੰ ਪਾ ਲਓ। ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀ ਕੰਮ, ਉਹ ਨਹੀਂ ਚੱਲਣਾ ਕੰਮ। ਤੁਸੀਂ ਨੰਬਰ ਲਓ ਮੈਰਿਟ ਤੇ। ਇਹ ਨਹੀਂ ਹੋ ਸਕਦਾ ਕਿ 700 ਚੋਂ 690 ਲੈ ਕੇ ਤੁਸੀਂ ਘਰੇ ਬੈਠੇ ਹੋ, 700 ਚੋਂ 550 ਵਾਲਾ ਕਿਉਂਕਿ ਉਹ ਕਿਸੇ ਨੂੰ ਜਾਣਦਾ ਸੀ ਜਾਂ ਉਹਦੇ ਕੋਲ ਪੈਸੇ ਸੀ, ਉਹ ਨੌਕਰੀ ਲੈ ਗਿਆ। ਇਹ ਨਹੀਂ ਹੋ ਸਕਦਾ। ਤੁਹਾਡੇ ਘਰ ਦਾ ਕੁੰਡਾ ਖੜਕਾਊਗੀ ਸਰਕਾਰ ਕਿ ਆਓ ਭਾਈ, ਤੁਹਾਡੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਤੁਹਾਡੀ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। 26 ਜਨਵਰੀ ਨੂੰ ਹੈਗਾ, 26 ਜਨਵਰੀ ਨੂੰ ਉਹਦਾ ਉਦਘਾਟਨ ਹੈ, ਕਿਉਂਕਿ ਟ੍ਰੇਨਿੰਗ ਚੱਲ ਰਹੀ ਹੈ, ਬਸ ਟ੍ਰੇਨਿੰਗ ਖਤਮ ਹੋ ਜਾਊਗੀ। ਕਪੂਰਥਲੇ 'ਚ ਟ੍ਰੇਨਿੰਗ ਚੱਲ ਰਹੀ ਹੈ, ਪੀਏਪੀ ਚੋਂ ਲਏ ਜਵਾਨ ਤੇ 129 ਅਸੀਂ ਗੱਡੀਆਂ ਟੋਇਟਾ ਹੀਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲ ਨੇ, 37 ਲੱਖ ਦੇ ਲਗਭਗ ਇੱਕ ਗੱਡੀ ਦਾ ਰੇਟ। ਬਿਲਕੁਲ ਟਰੱਕ ਹੈ ਵੱਡਾ, ਉਹ ਫੋਰਚੂਨਰ ਵੀ ਹੈ, ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ, ਤੇ ਕੰਪਿਊਟਰ ਲੱਗੇ ਹੋਣਗੇ, ਨਵੀਂ ਬ੍ਰਾਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ, ਇੱਥੇ ਕੈਮਰਾ ਲੱਗਿਆ ਹੋਇਆ, ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ, ਤੇ ਸੜਕ ਤੇ ਰਹਿਣਾ। ਜੇ ਮੈਂ ਅੱਜ ਆਉਂਦੇ ਹੋਏ ਹੁਣ ਜਦੋਂ ਮੈਂ ਡੀਜੀ ਸਾਹਿਬ ਨੂੰ ਮਿਲਿਆ, ਜੇ ਕਿਤੇ ਉਹ ਥੋੜ੍ਹਾ ਜਿਹਾ ਪਹਿਲਾਂ ਕਿਤੇ ਚਲੋ ਟ੍ਰੇਨਿੰਗ ਲੇਟ ਹੋਈ, ਗੱਡੀਆਂ ਲੇਟ ਮਿਲੀਆਂ, ਜੇ ਕਿਤੇ ਐਸਐਸਐਫ ਅੱਜ ਹੁੰਦੀ ਤਾਂ ਅੱਜ ਉਹ ਪੀਏਪੀ ਵਾਲੇ ਜਵਾਨ ਬਚ ਸਕਦੇ ਸੀ, ਕਿਉਂਕਿ ਟਰਾਲਾ ਖੜਾ ਸੀਗਾ। ਉਹ ਆਹੀ ਕੰਮ ਐਸਐਸਐਫ ਨੇ ਕਰਨਾ, ਜੋ ਕੋਈ ਟਰਾਲੀ, ਟਰਾਲਾ, ਕੋਈ ਗੱਡੀ ਖਰਾਬ ਹੋਈ ਖੜੀ ਹੈ, ਉਹਨੂੰ ਸਾਈਡ ਤੇ ਕਰੋ। ਤੇ ਜਦੋਂ ਸੜਕ ਤੇ ਪੁਲਿਸ ਰਹੂਗੀ, ਹਰ 30 ਕਿਲੋਮੀਟਰ ਦੇ ਰੇਡੀਅਸ ਇੱਕ ਗੱਡੀ ਤੁਹਾਨੂੰ ਮਿਲੂਗੀ ਆਉਂਦੀ ਜਾਂਦੀ, ਤਾਂ ਕੰਟਰੋਲ ਰਹੂਗੀ ਸਪੀਡ। ਤੇ ਨਾਲ ਉਹਨਾਂ ਕੋਲੇ ਗੈਸ ਕਟਰ, ਆਰੀ ਦਾ ਬਲੇਡ ਤੇ ਲੇਟੈਸਟ ਸਮਾਨ ਸਾਰਾ, ਤੇ ਨਾਲ ਟਰਾਮਾ ਸੈਂਟਰ ਜਾਂ ਹਸਪੀਟਲ ਜਿਹੜਾ ਨੇੜੇ ਪੈਂਦਾ ਉਹਦੇ ਨਾਲ ਅਟੈਚ ਹੋਊਗਾ ਉਹ। ਹੋ ਸਕਦਾ ਹੈ ਐਕਸੀਡੈਂਟ ਹੋਇਆ, ਰੱਬ ਨਾ ਕਰੇ, ਤੇ ਨਾਲ ਦੀ ਨਾਲ ਕੱਢ ਕੇ ਜ਼ਖਮੀਆਂ ਨੂੰ ਹੋ ਸਕਦਾ ਪਿੱਛੇ ਜਾਣਾ ਪੈ ਜੇ ਕਿ ਪਿੱਛੇ ਵਾਲਾ ਹਸਪਤਾਲ ਸਿਰਫ 2 ਕਿਲੋਮੀਟਰ ਹੈ, ਅਗਲਾ 10 ਕਿਲੋਮੀਟਰ ਹੈ। ਨਾਲ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਵੀ ਥੋੜ੍ਹਾ ਜਿਹਾ ਬਰਡਨ ਘਟੂਗਾ, ਕਿਉਂਕਿ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ। ਨਹਿਰ 'ਚ ਲਾਸ਼ ਜਾਂਦੀ ਹੈ, ਉਹ ਵੀ ਕੱਢਣੀ ਹੈ, ਸੜਕ ਤੇ ਐਕਸੀਡੈਂਟ ਹੋ ਗਿਆ ਉੱਥੇ ਵੀ ਜਾਣਾ ਹੈ, ਕੈਦੀਆਂ ਨੂੰ ਵੀ ਲੈ ਕੇ ਜਾਣਾ ਹੈ, ਕੈਦੀਆਂ ਨੂੰ ਛੱਡ ਕੇ ਵੀ ਆਉਣਾ, ਪੇਸ਼ੀਆਂ ਭੁਗਤਾਉਣੀਆਂ ਨੇ, ਸੰਮਣ ਲੈ ਕੇ ਜਾਣੇ ਨੇ। ਨਾਨ ਪੁਲਿਸਿੰਗ ਵਾਲੇ ਕੰਮ ਬਹੁਤ ਜ਼ਿਆਦਾ ਨੇ। ਸੋ ਅਸੀਂ ਹੁਣ ਇੱਕ ਹੋਰ ਵੀ ਸਾਡੀ ਚੱਲ ਰਹੀ ਹੈ ਪਲੈਨਿੰਗ ਕਿ ਜਿਹੜੀਆਂ ਪੇਸ਼ੀਆਂ ਨੇ ਉਹ ਵਰਚੁਅਲ ਕਰ ਲਈਏ, ਤਾਂ ਕਿ ਜੇਲ੍ਹਾਂ ਦੇ ਵਿੱਚ ਅਸੀਂ ਅਪਡੇਟ ਕਰ ਦਈਏ, ਕੈਬਨ ਬਣਾ ਦਈਏ, ਜਿੰਨੀਆਂ ਵੀ ਪੇਸ਼ੀਆਂ ਨੇ ਉਹ ਵਰਚੁਅਲ ਉੱਥੋਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਜਾਂ ਜਿਹੜੀ ਵੀ ਕੋਰਟ 'ਚ ਉਹਦੀ ਹੈ, ਉੱਥੇ ਜੱਜ ਸਾਹਿਬਾਨ ਉਹਨਾਂ ਦੀ ਸੁਣ ਲੈਣ, ਤਾਂ ਕਿ ਪੁਲਿਸ ਜਿਹੜੀ ਹੈ ਉਹਨੂੰ ਇਹ ਨਾ ਹੋਵੇ ਕਿ ਇੱਥੋਂ ਲੈ ਕੇ ਜਾਣਾ, ਫਿਰ ਲਿਆ ਕੇ ਛੱਡਣਾ, ਇਹ ਜ਼ਿੰਮੇਵਾਰੀ ਹੋ ਜਾਂਦੀ ਹੈ। ਤਾਂ ਪੁਲਿਸ ਜਿਹੜੀ ਹੈ ਉਹ ਨਾਨ ਪੁਲਿਸਿੰਗ ਵਾਲੇ ਕੰਮਾਂ 'ਚ ਲੱਗ ਜਾਂਦੀ ਹੈ ਜ਼ਿਆਦਾ, ਕਲੈਰੀਕਲ 'ਚ। ਕਾਫੀ ਮੇਰੇ ਸੀਨੀਅਰ ਬੈਠੇ ਨੇ ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ। ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ, ਪਰ ਉਹ ਜੁਗਨੂੰ 'ਚ ਹੀ ਪਾਈਆਂ ਹੋਈਆਂ ਬਸ। ਮੈਨੂੰ ਨਹੀਂ ਲੱਗਦਾ ਕੋਈ ਪਿੰਡ ਇਹੋ ਜਿਹਾ ਹੋਊਗਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ, ਭਾਵੇਂ ਕਾਰਗਿਲ ਦਾ ਹੋਵੇ, ਭਾਵੇਂ ਆਜ਼ਾਦੀ ਵੇਲੇ ਦਾ ਹੋਵੇ, ਭਾਵੇਂ ਗਦਰੀ ਬਾਬਿਆਂ ਦਾ ਹੋਵੇ। ਸੋ ਕਿਤੇ ਨਾ ਕਿਤੇ ਅਸੀਂ ਤਾਂ ਦੇਸ਼ ਲਈ ਹਮੇਸ਼ਾ ਖੜ੍ਹਦੇ ਹਾਂ। ਤੇ ਅੱਜ ਵੀ ਸਾਡੇ 4 ਜਵਾਨ ਡਿਊਟੀ ਦੌਰਾਨ ਉਹਨਾਂ ਦਾ ਸ਼ਹਾਦਤ ਹੋਈ ਹੈ, ਔਰ ਇੱਕ ਅਸੀਂ HDFC ਨਾਲ ਜਿੱਥੋਂ ਜਾਂਦੀ ਹੈ ਸੈਲਰੀਜ਼ ਜਾਂਦੀਆਂ ਨੇ, ਉਹਨਾਂ ਨਾਲ ਵੀ ਇੱਕ ਐਗਰੀਮੈਂਟ ਕੀਤਾ ਹੋਇਆ, 1 ਕਰੋੜ ਰੁਪਈਆ ਕਿਸੇ ਜਵਾਨ ਦੀ ਸ਼ਹਾਦਤ 'ਤੇ ਡਿਊਟੀ ਦੌਰਾਨ 1 ਕਰੋੜ ਰੁਪਈਆ HDFC ਵੱਲੋਂ ਤੇ 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ, 2 ਕਰੋੜ ਰੁਪਈਆ ਪਰਿਵਾਰ ਨੂੰ। ਉਹਦੀ ਕੋਈ ਜਾਨ ਦੀ ਕੀਮਤ ਨਹੀਂ ਹੈਗੀ, ਪਰ 2 ਕਰੋੜ ਰੁਪਈਏ ਕਬੀਲਦਾਰੀ ਚੱਲਦੀ ਰਹਿੰਦੀ ਹੈ, ਬੱਚੇ ਪੜ੍ਹਾ ਲੈਣਗੇ, ਅੱਗੇ ਕੋਈ ਦੁੱਖ ਨਹੀਂ ਹੋਊਗਾ ਅੱਗੇ, ਔਰ ਨਾਲ ਨਾਲ ਪਰਿਵਾਰ ਨੂੰ ਸੰਭਾਲਾਂਗੇ। ਜੇ ਉਸ ਪਰਿਵਾਰ ਨੂੰ ਅਸੀਂ ਨਹੀਂ ਸੰਭਾਲਾਂਗੇ, ਫੌਜੀ ਦੇ ਪਰਿਵਾਰ ਨੂੰ ਤੇ ਪੁਲਿਸ ਵਾਲੇ ਦੇ ਪਰਿਵਾਰ ਨੂੰ, ਤਾਂ ਫਿਰ ਜਦੋਂ ਲੋਕ ਦੇਖਣਗੇ ਉਹਨਾਂ ਪਰਿਵਾਰਾਂ ਦਾ ਹਾਲ, ਫਿਰ ਦੁਬਾਰਾ ਕੋਈ ਪੁਲਿਸ 'ਚ ਜਾਂ ਫੌਜ 'ਚ ਭਰਤੀ ਹੋਣ ਦੀ ਹਿੰਮਤ ਨਹੀਂ ਕਰਦਾ ਕਿ ਉਹਨਾਂ ਦਾ ਪਰਿਵਾਰ ਤਾਂ ਰੁਲ ਗਿਆ ਯਾਰ, ਆਪਾਂ ਕੀ ਕਰਾਂਗੇ। ਜੇ ਉਸ ਪਰਿਵਾਰ ਨੂੰ ਮਾਣ ਸਤਿਕਾਰ ਬਣਦਾ ਮਿਲੇ ਕਿ ਫਿਰ ਉਹ ਮੁੰਡੇ ਉੱਥੋਂ ਦੇ ਵੀ ਕਹਿਣਗੇ, ਕਹਿੰਦੇ ਜੇ ਕੋਈ ਹੈਗਾ ਆਪਣਾ, ਆਪਣੇ ਮਗਰੋਂ ਆਪਣੇ ਪਰਿਵਾਰਾਂ ਨੂੰ ਸੰਭਾਲਣ ਵਾਲਾ ਹੈਗਾ।